Dada ji diyan batan.
Satnam Waheguru, Satnam Waheguru, Satnam Waheguru. ਆਓ ਗੁਰੂ ਪਿਆਰਿਓ।
ਦਾਦਾ ਜੀ, ਸਾਨੂੰ ਕੋਈ ਕਹਾਣੀ ਸੁਣਾਓ।
ਪੁੱਤਰ ਜੀ, ਕਹਾਣੀ ਤਾਂ ਨਹੀਂ, ਮੈਂ ਤੁਹਾਨੂੰ Guru Nanak Dev Ji ਦੇ ਵੇਲੇ ਇੱਕ kauda bheel ਰਾਖਸ਼ ਹੋਇਆ, ਜਿਸ ਨੇ ਭਾਈ ਮਰਦਾਨਾ ਜੀ ਨੂੰ ਕੈਦ ਕਰ ਲਿਆ ਸੀ, ਉਸ ਦੀ ਸਾਖੀ ਸੁਣਾਉਂਦਾ ਹਾਂ।
ਹੂੰ।
ਬੱਚਿਓ, ਗੁਰੂ ਓਂਕਾਰੇਸ਼ਵਰ ਅਸਥਾਨ ਤੋਂ ਬਾਅਦ ਅਜਮੇਰ ਤੋਂ ਹੁੰਦੇ ਹੋਏ ਇੰਦੌਰ ਦੇ ਨਗਰ ਬੇਟਮਾ ਵਿਖੇ ਪਹੁੰਚੇ। ਪੁੱਤਰ ਜੀ, ਬੇਟਮਾ ਨਗਰ ਵਿਖੇ Guru Nanak Dev Ji ਦੀ ਯਾਦ ਵਿੱਚ ਗੁਰਦੁਆਰਾ ਚਰਨ ਪਾਦੁਕਾ ਸਾਹਿਬ ਸੁਸ਼ੋਭਿਤ ਹੈ। ਉਸ ਤੋਂ ਬਾਅਦ ਗੁਰੂ ਜੀ ਨਾਲ ਮਰਦਾਨਾ ਜੀ ਅਤੇ ਸ਼ੀਹਾਂ ਛੀਂਬਾ ਮੱਧ ਭਾਰਤ ਦੇ ਜੰਗਲਾਂ ਪਹਾੜਾਂ ਵਿੱਚ ਦੀ ਹੁੰਦੇ ਹੋਏ ਇੱਕ ਘਣੇ ਜੰਗਲ ਵਿੱਚ ਪਹੁੰਚੇ, ਜਿੱਥੇ ਕਿ ਕੁਝ ਖਾਣ ਦੀ ਭਾਲ ਵਿੱਚ ਭਾਈ ਮਰਦਾਨਾ ਜੀ ਰਾਖਸ਼ ਬਿਰਤੀ ਵਾਲੇ ਇਨਸਾਨ ਕੌਡੇ ਭੀਲ ਦੇ ਜੰਗਲ ਵਿੱਚ ਫਸ ਗਏ, ਜੋ ਜਿਉਂਦੇ ਇਨਸਾਨਾਂ ਨੂੰ ਗਰਮ ਤੇਲ ਦੇ ਕੜਾਹੇ ਵਿੱਚ ਤਲ ਕੇ ਖਾ ਜਾਂਦਾ ਸੀ।
ਹੈਂ ਦਾਦਾ ਜੀ, ਤੇਲ ਵਿੱਚ ਤਲ ਕੇ ਖਾ ਜਾਂਦਾ ਸੀ? ਤੁਸੀਂ ਦੱਸੋ ਦਾਦਾ ਜੀ।
ਹਾਂਜੀ ਪੁੱਤਰ ਜੀ, ਸੁਣੋ। ਕੌਡੇ ਦਾ ਪਿਛਲਾ ਜਨਮ ਬਹੁਤ ਜਪ ਤਪ ਵਾਲਾ ਸੀ, ਪਰ ਇਸ ਜਨਮ ਵਿੱਚ ਗਲਤ ਸੰਗਤ ਕਾਰਨ ਉਹ ਆਦਮਖੋਰ ਬਣ ਗਿਆ ਤੇ ਧਰਮ ਕਰਮ ਵੀ ਭੁੱਲ ਬੈਠਾ। ਬੱਚਿਓ, ਜਦੋਂ ਇਹ ਭਾਈ ਮਰਦਾਨਾ ਜੀ ਨੂੰ ਖਾਣ ਲਈ ਤੇਲ ਦੇ ਗਰਮ ਕੜਾਹੇ ਵਿੱਚ ਸੁੱਟਣ ਲੱਗਾ, ਤਾਂ ਭਾਈ ਮਰਦਾਨਾ ਜੀ ਨੇ ਸੱਚੇ ਮਨ ਨਾਲ ਆਪਣੇ ਆਪ ਨੂੰ ਬਚਾਉਣ ਲਈ ਗੁਰੂ ਨਾਨਕ ਜੀ ਨੂੰ ਬੇਨਤੀ ਕੀਤੀ। ਤਾਂ
ਦਾਦਾ ਜੀ, ਗੁਰੂ ਜੀ ਭਾਈ ਮਰਦਾਨਾ ਜੀ ਦੀ ਬੇਨਤੀ ਸੁਣ ਕੇ ਉਸ ਥਾਂ ਤੇ ਆ ਗਏ?
ਬਿਲਕੁਲ ਪੁੱਤਰ ਜੀ, ਭਾਈ ਮਰਦਾਨਾ ਜੀ ਦੀ ਅਰਦਾਸ ਗੁਰੂ ਜੀ ਨੇ ਸੁਣ ਲਈ ਅਤੇ ਉਸ ਥਾਂ ਤੇ ਆ ਗਏ। ਜਦ ਗੁਰੂ ਜੀ ਨੇ ਨਿਗਾਹ ਭਰ ਕੇ ਕੌਡੇ ਭੀਲ ਵੱਲ ਤੱਕਿਆ, ਤਾਂ ਕੌਡੇ ਭੀਲ ਦੇ ਪਿਛਲੇ ਜਨਮਾਂ ਦੇ ਭਾਗ ਤੇ ਉਹ ਗੁਰੂ ਜੀ ਦੇ ਇਲਾਹੀ ਨੂਰ ਨੂੰ ਨਾ ਝੱਲ ਸਕਿਆ ਅਤੇ ਗੁਰੂ ਜੀ ਵੱਲ ਹੀ ਦੇਖਦਾ ਹੀ ਰਿਹਾ।
ਦਾਦਾ ਜੀ, ਫਿਰ ਕੌਡੇ ਭੀਲ ਦਾ ਕੀ ਬਣਿਆ?
ਬਣਨਾ ਕੀ ਸੀ ਪੁੱਤਰ ਜੀ, ਕੌਡੇ ਭੀਲ ਨੂੰ ਅਹਿਸਾਸ ਹੋਇਆ ਕਿ ਇਹ ਕੋਈ ਅਵਤਾਰੀ ਪੁਰਸ਼ ਜਾਪਦਾ ਹੈ, ਜੋ ਕਿ ਉਸ ਦੇ ਉਧਾਰ ਲਈ ਆਇਆ ਹੈ।
ਭੋਲੇ ਬੱਚਿਓ, ਕਈ ਇਤਿਹਾਸਕਾਰਾਂ ਇਹ ਵੀ ਦੱਸਿਆ ਹੈ ਕਿ ਗੁਰੂ ਜੀ ਦੀ ਅੰਮ੍ਰਿਤਮਈ ਨਿਗਾਹ ਜਦ ਤੇਲ ਦੇ ਕੜਾਹੇ ਵੱਲ ਪਈ ਤਾਂ ਤਪਦੇ ਤੇਲ ਦਾ ਕੜਾਹਾ ਠੰਡਾ ਠਾਰ ਹੋ ਗਿਆ।
ਦਾਦਾ ਜੀ, ਗੁਰੂ ਜੀ ਨੂੰ ਕੌਡੇ ਭੀਲ ਕੁਝ ਵੀ ਨਾ ਆਖਿਆ?
ਹਾਂ, ਇਹ ਕੌਤਕ ਦੇਖ ਕੇ ਕੌਡਾ ਰਾਖਸ਼ Guru Nanak Dev Ji ਦੇ ਚਰਨੀਂ ਤੇ ਢਹਿ ਪਿਆ ਅਤੇ ਆਪਣੇ ਕੀਤੇ ਗੁਨਾਹਾਂ ਲਈ ਮਾਫੀ ਮੰਗਣ ਲੱਗਾ। ਗੁਰੂ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਕੇ ਉਹ ਇਲਾਹੀ ਰੰਗ ਵਿੱਚ ਰੰਗਿਆ ਗਿਆ।
ਹੈਂ ਦਾਦਾ ਜੀ, ਫਿਰ ਉਸਨੇ ਸਾਰੇ ਮਾੜੇ ਕੰਮ ਛੱਡ ਦਿੱਤੇ?
ਬਿਲਕੁਲ ਪੁੱਤਰ ਜੀ, Guru Nanak Dev Ji ਨੇ ਉਸ ਨੂੰ ਸੱਚ ਧਰਮ ਦਾ ਉਪਦੇਸ਼ ਦਿੱਤਾ ਅਤੇ ਇਸ ਤਰ੍ਹਾਂ ਦੇ ਮਾੜੇ ਕੁਕਰਮ ਕਰਨ ਤੋਂ ਵਰਜਿਆ। ਕੌਡੇ ਨੇ ਗੁਰੂ ਜੀ ਦੇ ਉਪਦੇਸ਼ ਧਾਰਨ ਕਰਕੇ ਸੱਚ ਧਰਮ ਕਮਾਉਣ ਦਾ ਪ੍ਰਣ ਕੀਤਾ।
ਵਾਹ ਦਾਦਾ ਜੀ, ਕੌਡਾ ਰਾਖਸ਼ ਤਾਂ ਸਹੀ ਮਾਰਗ ਤੇ ਤੁਰ ਪਿਆ। ਇਹ ਸਾਰੀ ਕਿਰਪਾ ਗੁਰੂ ਜੀ ਦੀ ਹੈ, ਹੈ ਨਾ ਦਾਦਾ ਜੀ?
ਹਾਂਜੀ ਪੁੱਤਰ ਜੀ, ਇਸ ਤਰ੍ਹਾਂ ਕੌਡਾ ਰਾਖਸ਼ ਬਿਰਤੀ ਤੋਂ ਭਲਾ ਬਣ ਗਿਆ ਤੇ ਉਸਨੇ ਨਾ ਕੇਵਲ ਆਪ ਹੀ ਗੁਰੂ ਜੀ ਦੇ ਉਪਦੇਸ਼ਾਂ ਨੂੰ ਧਾਰਨ ਕੀਤਾ, ਬਲਕਿ ਆਪਣੇ ਸਾਰੇ ਕਬੀਲੇ ਅਤੇ ਪੂਰੇ ਇਲਾਕੇ ਵਿੱਚ ਵੀ ਗੁਰੂ ਸਾਹਿਬ ਜੀ ਦੇ ਉਪਦੇਸ਼ਾਂ ਦਾ ਬਹੁਤ ਪ੍ਰਚਾਰ ਪ੍ਰਸਾਰ ਕੀਤਾ। ਬੱਚਿਓ, ਇਹ ਸਾਰੀ ਸਾਖੀ ਕੌਡੇ ਰਾਖਸ਼ ਦੀ ਸੀ, ਜਿਸ ਵਿੱਚ ਗੁਰੂ ਜੀ ਨੇ ਉਸ ਦਾ ਪਾਰ ਉਤਾਰਾ ਕਿਵੇਂ ਕੀਤਾ ਇਹ ਦੱਸਿਆ ਗਿਆ ਹੈ। ਆਓ ਬੱਚਿਓ।
ਠੰਡਾ ਠਾਰ ਠੰਡਾ ਠਾਰ, ਠੰਡਾ ਠਾਰ ਠੰਡਾ ਠਾਰ, ਤੇਲ ਦਾ ਕੜਾਹਾ ਹੋਇਆ ਠੰਡਾ ਠਾਰ, ਤੇਲ ਦਾ ਕੜਾਹਾ ਹੋਇਆ ਠੰਡਾ ਠਾਰ। ਇਹ ਤਾਂ ਹੈ ਕੋਈ ਰੱਬੀ ਅਵਤਾਰ, ਇਹ ਤਾਂ ਹੈ ਕੋਈ ਰੱਬੀ ਅਵਤਾਰ, ਕੌਡੇ ਰਾਖਸ਼ ਦਾ ਕੀਤਾ ਉਧਾਰ। ਠੰਡਾ ਠਾਰ ਠੰਡਾ ਠਾਰ, ਠੰਡਾ ਠਾਰ ਠੰਡਾ ਠਾਰ, ਤੇਲ ਦਾ ਕੜਾਹਾ ਹੋਇਆ ਠੰਡਾ ਠਾਰ, ਤੇਲ ਦਾ ਕੜਾਹਾ ਹੋਇਆ ਠੰਡਾ ਠਾਰ, ਠੰਡਾ ਠਾਰ ਠੰਡਾ ਠਾਰ, ਠੰਡਾ ਠਾਰ, ਠੰਡਾ ਠਾਰ। ਧਰਮ ਕਰਮ ਦੀ ਸੱਚੀ ਕਾਰ, ਧਰਮ ਕਰਮ ਦੀ ਸੱਚੀ ਕਾਰ, ਸੱਚੇ ਧਰਮ ਦੀ ਇਹ ਹੈ ਸਾਰ। ਠੰਡਾ ਠਾਰ, ਠੰਡਾ ਠਾਰ, ਠੰਡਾ ਠਾਰ, ਠੰਡਾ ਠਾਰ। ਤੇਲ ਦਾ ਕੜਾਹਾ ਹੋਇਆ ਠੰਡਾ ਠਾਰ, ਤੇਲ ਦਾ ਕੜਾਹਾ ਹੋਇਆ ਠੰਡਾ ਠਾਰ, ਠੰਡਾ ਠਾਰ, ਠੰਡਾ ਠਾਰ, ਠੰਡਾ ਠਾਰ, ਠੰਡਾ ਠਾਰ। ਤੇਲ ਦਾ ਕੜਾਹਾ ਹੋਇਆ ਠੰਡਾ ਠਾਰ, ਤੇਲ ਦਾ ਕੜਾਹਾ ਹੋਇਆ ਠੰਡਾ ਠਾਰ, ਠੰਡਾ ਠਾਰ, ਠੰਡਾ ਠਾਰ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, ਭਾਈ ਮਰਦਾਨਾ ਜੀ ਨੂੰ ਕਿਸ ਨੇ ਕੈਦ ਕਰ ਲਿਆ ਸੀ? ਗੁਰਦੁਆਰਾ ਚਰਨ ਪਾਦੁਕਾ ਸਾਹਿਬ ਕਿੱਥੇ ਸੁਸ਼ੋਭਿਤ ਹੈ? ਕੌਣ ਆਪਣੇ ਕੀਤੇ ਗੁਨਾਹਾਂ ਲਈ ਮਾਫੀ ਮੰਗਣ ਲੱਗਾ? ਪਿਆਰੇ ਬੱਚਿਓ, ਇਸ QR code ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।